ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਆਹ ਦੇਖੋ, ਜਿਹੜੇ ਕਹਿੰਦੇ ਨੇ ਕਿ ਅਮਰੀਕਾ ਦੇ ਵਿੱਚ ਛੋਟੇ ਛੋਟੇ ਘਰਾਂ ਦੇ ਵਿੱਚ ਲੋਕ ਰਹਿੰਦੇ ਨੇ, ਆਹ ਦੇਖੋ ਗੋਰੇ ਕਿੰਨੀ ਐਸ਼ ਦੀ ਜ਼ਿੰਦਗੀ ਜਿਉਂਦੇ ਨੇ ਤੇ ਕਿੱਡੇ ਕਿੱਡੇ ਮਹਿਲ ਇਹਨਾਂ ਨੇ ਬਣਾ ਕੇ ਰਹਿ ਰਹੇ ਨੇ। ਆਹ ਦੇਖੋ, ਆਹ ਦੇਖੋ, ਤੁਹਾਨੂੰ ਹੋਰ ਵੀ ਮੈਂ ਘਰ ਦਿਖਾ ਰਿਹਾ ਵਾਂ। ਆਹ ਦੇਖੋ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਸਾਰੇ ਮਹਿਲਾਂ ਵਰਗੇ ਘਰ ਨੇ ਇਹਨਾਂ ਦੇ ਤੇ ਬਹੁਤ ਹੀ ਐਸ਼ ਦੀ ਜ਼ਿੰਦਗੀ ਜਿਉਂਦੇ ਨੇ। ਆਹ ਦੇਖੋ, ਕਿੱਡਾ ਵੱਡਾ ਪੂਰੇ 1 ਏਕੜ ਦੇ ਵਿੱਚ ਇਹ ਘਰ ਹੋਵੇਗਾ, 1 ਕਿੱਲੇ ਦੇ ਵਿੱਚ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆਂ। ਆਹ ਦੇਖੋ, ਆਹ ਦੇਖੋ, ਪੂਰੀ ਐਸ਼ ਦੀ ਜ਼ਿੰਦਗੀ ਜਿਉਂਦੇ ਨੇ ਤੇ ਸਾਰੇ ਲੱਕੜ ਦੇ ਘਰ ਨੇ। ਆਓ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।